ਹੁਣ ਇੱਧਰ ਆ ਵੀ ਅਨੰਦਪੁਰ ਸਾਹਿਬ ਆਏ ਆ, ਹੁਣ ਚੱਲੇ ਗੁਰੂ ਕੇ ਲਾਹੌਰ ਨੂੰ। ਜੋਗਿੰਦਰ ਸਿੰਘ ਦਾ ਆਰਾ ਇੱਥੇ ਅਨੰਦਪੁਰ ਸਾਹਿਬ ਵਾਲਾ ਦਾ ਜਿਹੜਾ ਅੱਜ ਉਹਨਾਂ ਕੋਲੋਂ ਬੈਠ ਕੇ ਚੱਲੇ। ਹੁਣ 10-20 ਮਿੰਟ ਮਿਲ ਕੇ। ਸਾਹਮਣੇ ਸਾਡੇ ਨਾਲ ਖੜੇ ਆ ਜੋਗਿੰਦਰ ਸਿੰਘ, ਸਾਡੀ ਸੰਗਤ ਬੈਠੀ ਆ ਵਿੱਚ। ਠੀਕ ਆ ਵੀ ਜੋਗਿੰਦਰ?
ਠੀਕ ਜੀ।
ਓਕੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆਹ ਆਰਾ ਜੋਗਿੰਦਰ ਦਾ। ਠੀਕ ਆ ਜੀ।
ਠੀਕ ਹੈ ਜੀ, ਠੀਕ ਹੈ। ਬੜੀ ਮਿਹਰਬਾਨੀ ਦਰਸ਼ਨ ਦੇ।
ਚਲੋ ਵੀ। ਸਹੇਲਾ ਸਾਹਿਬ ਗੁਰਦੁਆਰਾ, ਸਹੇਲਾ ਸਾਹਿਬ।
ਸਹੇਲਾ ਘੋੜਾ।
ਸਹੇਲਾ ਘੋੜਾ। ਆਹ ਚੜਾਈ ਉੱਚੀ ਸਹੇਲਾ ਸਾਹਿਬ ਗੁਰਦੁਆਰਾ ਤੋਂ ਇੱਕਦਮ ਜਿਹੜੀ ਸਿੱਧੀ ਚੜਾਈ ਆ। ਜਾਂਦੀ ਗੱਡੀ। ਆ ਗਿਆ ਗੁਰਦੁਆਰਾ ਸਾਹਮਣੇ ਖੂਹ। ਯਾਰ ਹੁਣ ਹਨੇਰਾ ਹੋ ਜਾਣਾ, ਨਹੀਂ ਤਾਂ ਆਪਾਂ ਨਾ ਇਹ ਜ਼ਰੂਰ ਮੇਰਾ ਇਰਾਦਾ ਸੀ, ਮੈਂ ਕਿਹਾ ਦੇਖ ਕੇ ਚੱਲਾਂਗੇ। ਇਹ ਛੇਵੇਂ ਪਾਤਸ਼ਾਹ ਵੇਲੇ ਜੀ ਦਾ ਖੂਹ ਆ। ਇਦੂੰ ਗਾਂਹ ਬਾਈ ਹਿਮਾਚਲ ਆ, ਇਦੂੰ ਗਾਂਹ ਹਿਮਾਚਲ ਹੋ ਜਾਂਦਾ ਸ਼ੁਰੂ। ਹਿਮਾਚਲ, ਹਿਮਾਚਲ ਦੀ ਹੱਦ ਆ ਗਈ ਇਦੂੰ ਗਾਂਹ। ਉਹ ਉਹਦੇ ਸਾਹਮਣੇ ਦੀਂਹਦੀ ਨੈਣਾ ਦੇਵੀ, ਉਹ ਉਹਦੇ ਸਾਹਮਣੇ ਨੈਣਾ ਦੇਵੀ। ਉਹ ਸੀ ਸਾਹਮਣੇ ਨੈਣਾ ਦੇਵੀ ਦਿਖਦੀ ਆ। ਗੁਰੂ ਕੇ ਲਾਹੌਰ ਨੂੰ ਚੱਲੇ ਆ ਤੇ ਜਿਉਂ ਜਿਉਂ ਗੁਰਦੁਆਰੇ ਆਉਣਗੇ ਤਿਉਂ ਤਿਉਂ ਤੁਹਾਨੂੰ ਦਿਖਾਵਾਂਗੇ ਹੌਲੀ ਕਰਕੇ ਗੱਡੀ। ਹੁਣ ਸੇਹਰਾ ਸਾਹਿਬ ਗੁਰਦੁਆਰਾ ਆਊਗਾ। ਸਾਹਮਣੇ ਨੈਣਾ ਦੇਵੀ ਤੇ ਕਿੱਡੇ ਕਿੱਡੇ ਪਹਾੜ ਉੱਚੇ।
ਇਸ ਤਰ੍ਹਾਂ ਆਵੇ ਫਿਰ ਦਰਸ਼ਨ ਮੇਲਾ ਕਰਨਾ ਤਾਂ ਖੁੱਲੇ ਆਰਾਮ ਨਾਲ। ਆ ਗਏ ਘਰ ਜਿਹੜੇ ਰਾਹ ਚ ਆਉਂਦੇ ਹੁੰਦੇ ਆ। ਉਹ ਉਹਦੇ ਸਾਹਮਣੇ ਉੱਤੇ ਘਰ ਵੀ ਪਏ ਵੇ ਆ, ਤਾਂ ਉਹ ਉਹਦੇ ਦੀਂਹਦੇ ਆ। ਸੰਗਤ ਖੜੀ ਆ ਹਿਮਾਚਲ ਵਾਲੀ। ਚੜ੍ਹ ਜਾ ਚੜ੍ਹਾਈ ਗੱਡੀਏ, ਚੜ੍ਹ ਜਾ ਚੜ੍ਹਾਈ, ਸ਼ਾਬਾਸ਼ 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 ਸ਼ਾਬਾਸ਼। ਇੱਥੋਂ ਤਾਂ ਟਰੈਕਟਰ ਮਸਾਂ ਮੋਸ਼ਨ ਫੜਦੇ ਹੁੰਦੇ ਸੀ। ਦੋ ਸਿਲੰਡਰ ਟਰੈਕਟਰ ਦਾ ਜਮਾ ਦੂਜੇ ਗੇਅਰ ਤੇ ਹੀ ਆ ਜਾਂਦਾ ਹੁੰਦਾ ਸੀ, ਹੌਲੀ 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 ਹੌਲੀ।
ਲੀਡ ਮੰਨ
ਹੈਂ।
ਸੋਲਰ
ਹੂੰ। ਆਹ ਘਰ ਆ ਸਾਰੇ ਲੋਕਾਂ ਦੇ ਤੇ ਛੋਟੇ ਛੋਟੇ।
ਉਧਰ ਸੋਲਰ ਸੈਟ, ਸੋਲਰ ਸੈਟ ਲੱਗੇ।
ਹੈਂ। ਹਾਂ, ਉਧਰ ਸੋਲਰ ਸਿਸਟਮ ਆ, ਉਹ ਉਹਦੇ ਸਾਹਮਣੇ ਬਹੁਤ ਵੱਡਾ ਲੱਗਿਆ ਬਿਜਲੀ, ਚੜ੍ਹ ਕੇ ਦੇਖਣ ਵਾਲਾ। ਆ ਸਾਰੇ ਪਹਾੜਾਂ ਵਾਲਿਆਂ ਦੇ ਘਰ ਹੀ ਆ, ਜਿਹੜੇ ਜਵਾਕ ਫਿਰਦੇ ਆ। ਉਹ ਉਹਦੇ ਦੀਂਹਦਾ ਇੱਥੋਂ ਸੋਲਰ ਸਿਸਟਮ ਆ, ਉਹਦੇ ਕਿੱਡਾ ਵੱਡਾ ਓਏ, ਕਮਾਲ ਆ। ਲੈ ਤਾਂ ਬਈ ਦੀ ਸੜਕਾਂ ਵੀ ਬਣਾਈਆਂ ਪਈਆਂ ਯਾਰ, ਬਲਡੋਜ਼ਰਾਂ ਜਿਹੀਆਂ।
ਹਾਂ ਹਾਂ।
ਹੁਣ ਤਾਂ ਘਰ ਪੈ ਗਏ ਮੋੜਾਂ ਤੇ ਵਧੀਆ। ਇੱਥੇ ਨਾਂ ਜਾਂ ਲਿਖ ਕੇ ਜਾਂਦੇ ਹੁੰਦੇ ਸੀ ਆਹ ਤੇ ਇੱਥੇ ਜਦੋਂ ਮੋੜ ਜਾ ਮੁੜਦੇ ਹੁੰਦੇ ਸੀ, ਪੱਥਰ ਦੇ ਨਾਲ ਲਿਖਣਾ ਨਾਂ। ਆਹ ਸਾਰੇ ਘਰ ਆ, ਬੜੀ ਚੜ੍ਹਾਈ ਜੀ ਆ ਇਹ ਵੀ ਇੱਕਦਮ ਹੀ ਮੋੜ ਜੇ ਤੇ। ਉਹ ਆ ਗਿਆ ਆਪਣਾ ਇੱਕ ਗੁਰਦੁਆਰਾ।
ਆਹ ਇੱਥੇ ਵੀ ਇਹਨਾਂ ਨੇ ਬਣਾਤਾ ਉਹਦੇ ਬਹੁਤ ਇੱਧਰ ਦੀ ਜਾਂਦੇ ਆ, ਉਹ ਉਹਦੇ ਰੇਤਾ ਰੂਤਾ ਨਿਕਲਦਾ ਕਿ ਨਹੀਂ, ਪੱਥਰ ਪਤਾ ਨਹੀਂ ਕੀ ਨਿਕਲਦਾ। ਆਹ ਆ ਗਈ ਨੈਣਾ ਦੇਵੀ ਇੱਧਰਲਾ। ਵਿੱਚ ਦੀ ਲੰਘਾਂਗੇ ਪਹਾੜਾਂ ਦੇ ਆਪਾਂ, ਫਿਰ ਉਦੋਂ ਦਿਖਾਵਾਂਗੇ ਵਿੱਚ ਦੀ ਪਹਾੜਾਂ ਦੇ ਵਿਚਾਲ ਦੀ ਜਮਾਂ। ਬਸ ਚੱਲ ਮੋੜ, ਚੱਲ ਮੋੜ। ਇਹ ਵੀ ਮੋੜ ਆ ਜਿਹੜੇ ਬਾਹਲੇ ਨੇੜੇ ਨੇੜੇ ਆ। ਜਮਾਂ ਰਾਤ ਜੀ ਪੈ ਚੱਲੀ ਆ ਤੇ ਆ ਕੇ ਪਹਾੜਾਂ 'ਚ ਉਹ ਸਾਹਮਣੇ ਦੀਂਹਦੀਆਂ, ਉਹ ਉਹਦੇ ਕਿੰਨੇ ਘਰ ਪਏ ਆ ਉੱਪਰਲਾ, ਉਹ ਉਹਦੇ ਪਹਾੜੀ ਦੇ ਉੱਪਰ। ਉਹ ਵੀ ਦੁਨੀਆ ਜਿਹੜੀ ਯਾਰ ਉੱਤੇ ਰਹਿੰਦੀ ਆ ਜਾ ਕੇ, ਜਾਂਦੀ ਕਿਵੇਂ ਆ ਗੱਡੀਆਂ ਨਾਲ, ਮੋਟਰਸਾਈਕਲਾਂ ਨਾਲ। ਆਹ ਆ ਸਾਰੇ ਪੱਥਰ ਖੋਦੇ ਆ ਇੱਥੋਂ। ਆਹ ਆ ਇੱਥੇ ਲਿਖਦੇ ਹੁੰਦੇ ਸੀ ਇਹ ਤੇ ਜੋ ਤੁਰ ਕੇ ਜਾਂਦੇ ਹੁੰਦੇ ਸੀ। ਤਾਂ ਸੀ ਬਾਈ ਉਦੋਂ ਜਾਨ ਵੀ ਬਹੁਤ ਸੀ, ਤੁਰ ਕੇ ਦੇ ਲਾ ਇੰਨੀਆਂ ਚੜ੍ਹਾਈਆਂ ਉਤਰਨੀਆਂ ਤੇ ਚੜ੍ਹਨੀਆਂ। ਆ ਸਾਰੇ ਘਰ ਦੇਖ ਲੈ, ਇੱਥੇ ਆਉਂਦੇ ਆ ਵਿਚਾਰੇ, ਇਹਨਾਂ ਨੇ ਵੀ ਰੋਟੀ ਪਾਣੀ ਖਾਂਦੇ ਆ, ਦਿਹਾੜੀ ਵੀ ਕਰਦੇ ਆ, ਇਹਨਾਂ ਦੇ ਵਿੱਚੋਂ ਨੌਕਰੀਆਂ ਵੀ ਕਰਦੇ ਆ। ਆਹ ਆ ਗਏ ਹੁਣ ਆਪਾਂ ਜਮਾਂ ਇੱਥੋਂ ਪਹਾੜੀਆਂ ਦੇ ਜਮਾਂ ਵਿਚਾਲ ਦੀ ਲੰਘਣਾ ਆਪਾਂ, ਵਿੱਚ ਦੀ ਜਮਾਂ। ਢਾਲ ਆ ਗਈ ਇੱਕਦਮ ਹੀ। ਆਹ ਦੇਖ ਲੈ, ਆਹ ਸਾਰੀਆਂ ਪਹਾੜੀਆਂ ਵੱਢੀਆਂ ਵੀਆਂ ਵਿੱਚ ਦੀ। ਪੁਰਾਣੇ ਦਰਖਤ ਖੜੇ ਆ ਉਵੇਂ ਹੀ। ਸ਼ਾਬਾਸ਼, ਸ਼ਾਬਾਸ਼। ਆ ਗਏ। ਆ ਦੇ ਮੱਝਾਂ ਖੜੀਆਂ ਪਹਾੜਾਂ 'ਚ ਲੈ। ਇੱਥੇ ਹੀ ਲਾ ਲਾ ਸ਼ਾਇਦ ਕਿ ਲੰਘ ਜੂ, ਲੰਘ ਜੂ, ਲੰਘ ਜੂ, ਲੰਘ ਜੂ। ਆਉਂਦਾ ਵੱਡਾ ਟਰੱਕ ਲੱਦਿਆ। ਆਹ ਸਭ ਪਹਾੜੀ ਵੇਖ ਲਾ ਇੱਕਦਮ। ਇਹ ਸਭ ਨੌਕਰੀ ਪੇਸ਼ੇ ਵਾਲੇ ਬੰਦੇ ਆ।
ਹੁਣ ਗੁਰਦੁਆਰਾ ਆਊ ਸੇਹਰਾ ਸਾਹਿਬ ਪਹਿਲਾਂ, ਜਿੱਥੇ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਜੀ ਨੇ ਸਿਹਰੇ ਸਜਾਏ ਸੀ ਤੇ ਬਰਾਤ ਇੱਥੇ ਆਈ ਸੀ ਅਨੰਦਪੁਰ ਸਾਹਿਬ ਤੋਂ ਗੁਰੂ ਦਸਵੇਂ ਪਾਤਸ਼ਾਹ ਦੀ। ਤੇ ਨਾਲ ਤੇਰੇ ਮੇਰੇ ਵਰਗੇ ਸੀ ਉਦੋਂ ਜਿਹੜੇ ਜਨ ਬਰਾਤੀ ਆਏ ਸੀ ਮਹਾਰਾਜ ਦੇ ਨਾਲ ਦੇ। ਧੰਨ ਹੋਣਗੇ ਉਹ ਲੋਕ ਜਿਹੜੇ ਗੁਰੂ ਸਾਹਿਬ ਦੇ ਨਾਲ ਫਿਰ ਬਰਾਤ ਆਏ ਹੋਣਗੇ। ਧੰਨ ਹੋਣਗੇ ਉਹਦੇ ਗਾਉਣ ਗੂਣ ਵਾਲੇ ਜੋ ਕਮਿਸ਼ਨਰ ਜਾਂ ਕੋਈ ਲਾਗੀ ਸਾਜੀ, ਜਿਨ੍ਹਾਂ ਨੇ ਦਸਵੇਂ ਪਾਤਸ਼ਾਹ ਦੇ ਵਿਆਹ ਤੇ ਰੌਣਕਾਂ ਲਾਈਆਂ ਹੋਣਗੀਆਂ। ਆਹ ਤਾਂ ਹੀ ਚੱਲੇ ਆ ਆਪਣੇ ਗੁਰੂ ਕੇ ਲਾਹੌਰ, ਨਾਨਕੇ ਆ ਸਿੰਘਾਂ ਦੇ। ਅਨੰਦਪੁਰ ਆਪਣਾ ਪਿੰਡ ਆ, ਮਾਤਾ ਸਾਹਿਬ ਦੇਵਾਂ ਸਾਹਿਬ ਕੌਰ, ਪਿਤਾ ਗੁਰੂ ਗੋਬਿੰਦ ਸਿੰਘ ਜੀ। ਦਾਦੀ ਆਪਣੀ ਮਾਤਾ ਗੁੱਜਰ ਕੌਰ। ਹੁਣ ਇੱਥੇ ਆਊਗੀ ਉਹ ਜਗ੍ਹਾ ਜਿੱਥੇ ਆਪਾਂ ਟਰੈਕਟਰ ਟਰਾਲੀਆਂ ਖੜ੍ਹਾਉਂਦੇ ਸੀ ਤੇ ਉੱਥੋਂ ਗਾਂਹ ਫਿਰ ਤੁਰ ਕੇ ਜਾਣਾ। ਉਦੋਂ ਜਾਣ ਨਹੀਂ ਨਾ ਦਿੰਦੇ ਗਾਹਾਂ ਗੁਰੂ ਕੇ ਲਾਹੌਰ, ਜਦੋਂ ਇਕੱਠ ਵਾਹਲਾ ਹੁੰਦਾ। ਆ ਗਿਆ ਸਮਝ ਲਾ, ਆ ਗਈ ਨੈਣਾ ਦੇਵੀ ਆਪਣੇ ਕੋਲ ਹੀ। ਉਹ ਨੇ ਆ ਸਾਰੇ ਘਰ ਆ ਇਹਨਾਂ ਦੇ, ਪਰ ਇੱਧਰ ਨੂੰ ਸੜਕਾਂ ਖਰਾਬ ਹੋਈਆਂ ਪਈਆਂ। ਆ ਗਈ ਜਗ੍ਹਾ ਉਹ, ਇੱਥੇ ਟਰਾਲੀਆਂ ਆਪਣੀਆਂ ਖੜ੍ਹਦੀਆਂ ਹੁੰਦੀਆਂ ਸੀ। ਆਹ ਦੇ ਇੱਥੇ ਖੜ੍ਹਦੀਆਂ ਹੁੰਦੀਆਂ ਟਰਾਲੀਆਂ ਉਦੋਂ। ਆਹ ਦੇ ਆਹ ਜਗ੍ਹਾ ਆ, ਜਦੋਂ ਇੱਥੇ ਟਰਾਲੀਆਂ ਖੜ੍ਹਦੀਆਂ ਹੁੰਦੀਆਂ ਸੀ। ਬੱਸੀ, ਬੱਸੀ ਪਿੰਡ ਆ ਗਏ, ਬੱਸੀ ਪਿੰਡ। ਹੁਣ ਇੱਥੇ ਗੁਰਦੁਆਰਾ ਆਊਗਾ ਸੇਹਰਾ ਸਾਹਿਬ, ਦਿਖਾਉਂਦੇ ਆ ਤੁਹਾਨੂੰ ਸੇਹਰਾ ਸਾਹਿਬ ਗੁਰਦੁਆਰਾ। ਢਾਲ ਚੜ੍ਹ ਕੇ ਆ। ਆਹ ਨਗਰ ਆ ਇਹ ਅਨੰਦਪੁਰ ਸਾਹਿਬ ਦੇ, ਗੁਰੂ ਕੇ ਲਾਹੌਰ ਵਾਲੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਹ ਆ ਗਿਆ ਜੀ ਗੁਰਦੁਆਰਾ ਸੇਹਰਾ ਸਾਹਿਬ। ਆਹ ਗੁਰਦੁਆਰਾ ਸੇਹਰਾ ਸਾਹਿਬ ਸਾਹਮਣੇ। ਮੈਂ ਤੇ ਜੈਲ ਇੱਥੋਂ ਸਾਹਮਣੇ ਨਾ, ਉਹ ਉੱਥੋਂ ਸੜਕ ਸਾਹਮਣੇ ਆਉਂਦੀ ਹੁੰਦੀ ਸੀ ਤੇ ਸਿੱਧੇ ਚੜ੍ਹਦੇ ਹੁੰਦੇ ਸੀ ਸੇਹਰਾ ਸਾਹਿਬ ਨੂੰ। ਤਾਂ ਉੱਥੋਂ ਐ ਇੱਥੋਂ ਦੀ ਲਾਂਘਾ ਜਿਹਾ ਹੁੰਦਾ ਸੀ ਵਿੱਚ ਦੀ, ਤੇ ਐ ਸਿੱਧੇ ਹੀ ਚੜ੍ਹਦੇ ਹੁੰਦੇ ਸੀ। ਆਹ ਤੇ ਇੱਥੋਂ ਦੀ ਐ ਲਾ ਲਾ ਹਿਸਾਬ ਤੂੰ ਮਾਲਕ ਦੀ ਕਿਰਪਾ ਤੇ ਅੱਜ ਕੀ ਆ ਤੇ ਉਦੋਂ ਕੀ ਸੀ। ਹਾਂ, ਹੁਣ ਇੱਧਰ ਆਉਣੀ ਆ ਤਰਵੈਣੀ ਸਾਹਿਬ ਇੱਕ। ਤਰਵੈਣੀ ਸਾਹਿਬ ਆਊਗੀ, ਜਿੱਥੇ ਇਸ਼ਨਾਨ ਕਰਦੇ ਹੁੰਦੇ ਆ ਕੇ। ਉਹ ਆ ਗਿਆ ਸਾਹਮਣੇ ਤਰਵੈਣੀ ਸਾਹਿਬ ਗੁਰਦੁਆਰਾ।
ਆ ਸੀ ਆ ਸਾਹਮਣੇ ਆਦੇ ਸਾਰੀਆਂ ਪਹਾੜੀਆਂ ਹੀ ਆ ਜਿਹੜੀਆਂ ਦੀਂਦੀਆਂ ਦੇ ਇੱਧਰ ਨੂੰ ਆ ਸਾਰੇ। ਆ ਥੋੜ੍ਹੀ ਥੋੜ੍ਹੀ ਇਹਨਾਂ ਦੀ ਕਣਕ ਬੀਜੀ ਵੀ ਆ ਦੇ, ਛੋਟੇ ਛੋਟੇ ਆ ਕਿਆਰੀਆਂ ਜਿਹੀਆਂ ਪਾ ਕੇ ਆ ਦੇ ਲੈ। ਕਿਤੇ ਛੋਲੇ ਬੀਜੇ ਆ, ਕਿਤੇ ਕਣਕ ਬੀਜੀ ਆ, ਕਿਤੇ ਪੱਠੇ ਬੀਜੀ ਬੈਠੇ ਆ ਮੱਝਾਂ ਮੁੱਝਾਂ ਜੀਆਂ ਨੂੰ। ਆ ਸਾਰੇ ਆਦੇ ਦੁਕਾਨਾਂ ਪਾਈ ਬੈਠੇ ਆ ਲੈ, ਆਪਦਾ ਰੋਟੀ ਪਾਣੀ ਚਲਾਈ ਜਾਂਦੇ ਆ ਸਾਰੇ। ਬਹੁਤ ਲੰਗਰ ਲੱਗੇ ਹੁੰਦੇ। ਦਸਵੇਂ ਪਾਤਸ਼ਾਹ ਜੀ ਦਾ ਵਿਆਹ ਵਾਲਾ ਮਾਹੌਲ ਆਉਂਦਾ ਨਾ ਦਿਨ ਜਦੋਂ, ਉਦੋਂ ਇੱਥੇ ਬਹੁਤ ਲੰਗਰ, 100 ਲੰਗਰ ਲੱਗਿਆ ਹੁੰਦਾ ਇੱਥੋਂ ਸੇਹਰਾ ਸਾਹਿਬ ਤੋਂ ਲੈ ਕੇ ਗੁਰੂ ਕੇ ਲਾਹੌਰ ਤੱਕ 100 ਲੰਗਰ, ਬਰਫੀ, ਜਲੇਬੀਆਂ, ਰੋਹ ਦਾ, ਹੋਰ ਵੀ ਪਕੌੜੇ, ਬ੍ਰੈਡ, ਦਾਲ ਪ੍ਰਸ਼ਾਦਾ ਚੱਲਦੇ ਆ ਇਹ। ਬਹੁਤ ਸ਼ਾਬਾਸ਼। ਆ ਗਈਆਂ ਪਹਾੜੀਆਂ, ਹੁਣ ਆਪਾਂ ਇਹਦੇ ਵਿੱਚ ਦੀ ਲੰਘਣਾ ਪਹਾੜੀਆਂ ਦੇ। ਆਹ ਪਹਾੜੀਆਂ ਹੀ ਆ ਸਾਰੀਆਂ ਲੈ। ਆ ਰੋਡ ਤੇ ਜਿਹੜੇ ਘਰ ਆ, ਆ ਇਹਨਾਂ ਦਾ ਮੰਦਰ ਆ ਛੋਟਾ ਜਿਹਾ, ਇੱਥੇ ਨਮਸਕਾਰਾਂ ਕਰਦੇ ਆ ਇਹ ਆਦੇ। ਆ ਦੁਕਾਨਾਂ ਆ ਗਈਆਂ, ਅੰਬਾਂ ਦੇ ਦਰਖਤ ਆ ਗਏ, ਅੰਬ ਬਹੁਤ ਲੱਗੇ ਲੈ, ਕਣਕ, ਅੰਬ। ਆ ਗਿਆ ਤਰਵੈਣੀ ਸਾਹਿਬ ਗੁਰਦੁਆਰਾ, ਜਿੱਥੇ ਮਹਾਰਾਜ ਨੇ ਕੁੜੀਆਂ ਇਕੱਠੀਆਂ ਹੋ ਕੇ ਕਿਹਾ ਨਾ, ਮਹਾਰਾਜ ਸਾਨੂੰ ਪਾਣੀ ਦੀ ਕਿੱਲਤ ਹੈ, ਤੇ ਇੱਕ ਧੋਬੀ ਨੇ ਕਿਹਾ ਸੀ ਪਾਣੀ ਦੀ ਕਿੱਲਤ ਹੈ, ਤੇ ਮਹਾਰਾਜ ਤਿੰਨ ਨੇਜੇ ਮਾਰੇ ਸੀ ਇੱਥੇ ਤਿੰਨ, ਤਾਂ ਤਰਵੈਣੀ ਸਾਹਿਬ ਕਹਿੰਦੇ ਆ। ਆਹ ਉਹ ਗੁਰਦੁਆਰੇ ਆ ਤਰਵੈਣੀ ਸਾਹਿਬ ਉਹਦੇ। ਆ ਸਾਹਮਣੇ ਤਰਵੈਣੀ ਸਾਹਿਬ ਉਹਦੇ ਨਿਸ਼ਾਨ ਸਾਹਿਬ, ਜਿੱਥੇ ਉਹਦੇ ਫੁੱਲ ਲੱਗਿਆ ਕਿੰਨੇ। ਆਹ ਦੇ ਸਾਹਮਣੇ ਗੁਰਦੁਆਰਾ ਤਰਵੈਣੀ ਸਾਹਿਬ ਗੁਰਦੁਆਰਾ। ਅੱਜ ਤੋਂ 15-20 ਸਾਲ ਪਹਿਲਾਂ ਇੱਥੇ ਤੁਰ ਕੇ ਆਉਂਦੇ ਹੁੰਦੇ ਸੀ, ਤੁਰ ਕੇ। ਉਹ ਸੀ ਤਰਵੈਣੀ ਸਾਹਿਬ ਵਾਹਿਗੁਰੂ। ਇੱਧਰ ਆ ਗਿਆ ਰਕਾਬਗੰਜ। ਪੌੜ ਮਾਰਿਆ ਸੀ ਮਹਾਰਾਜ ਨੇ, ਪੌੜ ਵਾਲੇ ਥਾਂ ਤੋਂ ਪਾਣੀ ਨਿਕਲਦਾ। ਆਹ ਪੌੜੀਆਂ ਚੜ੍ਹਨੀਆਂ ਅੱਜ, ਪੌੜੀਆਂ ਚੜ੍ਹ ਕੇ ਸਿਰੇ ਤੇ ਦਰਸ਼ਨ ਕਰਕੇ ਆਉਣੇ ਆ ਗੁਰੂ ਕੇ ਲਾਹੌਰ ਸਿਰੇ ਤੇ।
ਉਧਰ ਚੱਲਣਾ, ਉਧਰ ਹੀ ਚੱਲੀਏ।
ਹਾਂ, ਉਧਰ ਹੀ ਘੜਿਆਲਾ, ਉਧਰ ਹੀ ਚੜ੍ਹ ਚੱਲਾਂਗੇ। ਚੱਲਾ ਇੱਧਰੋਂ ਚੜ੍ਹਨਾ, ਇੱਧਰੋਂ ਵੀ ਚੜ੍ਹ ਜਾਂਗੇ।
ਉਧਰ
ਹਾਂ, ਇੱਧਰ ਇੰਨਾ ਕਾ ਵੀ ਹੱਥ ਪਾਉਣ ਨੂੰ ਵੀ ਥਾਂ ਹੈਗਾ ਵਾ।
ਆ ਗਿਆ ਇੱਥੇ ਦੀਵਾਨ ਸਾਜਦੇ ਹੁੰਦੇ ਆ ਤੇ ਆ ਸ਼ਾਬਾਸ਼, ਆ ਗਿਆ ਗੁਰਦੁਆਰਾ ਸਾਹਿਬ ਗੁਰੂ ਕਾ ਲਾਹੌਰ। ਸੰਗਤੇ ਪਹੁੰਚ ਗਏ ਆ ਗੁਰੂ ਕੇ ਲਾਹੌਰ। ਧੰਨਵਾਦ ਕਰਦੇ ਆ ਸਾਰਿਆਂ ਦਾ। ਮਹਾਰਾਜ ਨੇ ਟਾਈਮ ਦਿੱਤਾ, ਸੱਚੇ ਪਾਤਸ਼ਾਹ ਨੇ ਦਰਸ਼ਨ ਮੇਲੇ ਕਰਨ ਦਾ। ਚਲੋ ਵੀ ਉਤਰੋ, ਲੈ ਵੀ ਪਹੁੰਚ ਗਏ ਗੁਰੂ ਕੇ ਲਾਹੌਰ। ਤੇ ਹੁਣ ਅਸੀਂ ਇੱਥੇ ਉਤਰਦੇ ਆ, ਉਤਰ ਕੇ ਨਮਸਕਾਰ ਕਰਾਂਗੇ, ਉਹ ਤੁਹਾਨੂੰ ਦਿਖਾਵਾਂਗੇ ਲਾਈਵ।